ਦੁਨੀਆ ਤੇ ਅਜਿਹਾ ਇਤਿਹਾਸ ਨਾ ਵਾਪਰਿਆ ਤੇ ਨਾ ਕਦੇ ਭਵਿੱਖ ਵਿੱਚ ਵਾਪਰੇਗਾ। ਤੁਸੀਂ ਭਾਵੇਂ ਦੁਨੀਆ ਦੇ ਸਾਰੇ ਇਤਿਹਾਸ ਚੁੱਕ ਕੇ ਵੇਖ ਲਓ, ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੋਂ ਬਿਨਾਂ ਤੁਹਾਨੂੰ ਦੂਜਾ ਕੋਈ ਨਹੀਂ ਮਿਲੇਗਾ ਜਿਹਨੂੰ ਤੱਤੀ ਤਵੀ ਤੇ ਬਿਠਾਇਆ ਹੋਵੇ। ਆਖੋ ਸਤਨਾਮ। ਇਸ ਕਰਕੇ ਸਾਡਾ ਇਤਿਹਾਸ ਬਹੁਮੁੱਲਾ ਹੈ। ਚਾਂਦਨੀ ਚੌਂਕ ਦਿੱਲੀ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਦਿਨ ਦਿਹਾੜੇ ਸ਼ਰੇਆਮ ਚੌਂਕ ਦੇ ਵਿੱਚ ਸੀਸ ਧੜ ਤੋਂ ਜੁਦਾ ਕੀਤਾ ਗਿਆ। ਚੁੱਕੋ ਖਾਂ ਦੁਨੀਆ ਦੇ ਇਤਿਹਾਸ, ਕਿਸੇ ਦਾ ਚੌਂਕ ਦੇ ਵਿੱਚ ਸੀਸ ਨਹੀਂ ਲਾਹਿਆ ਹੋਣਾ, ਉਹ ਵੀ ਧਰਮ ਦੀ ਖਾਤਰ। ਤੇ ਗੁਰੂ ਪਿਆਰਿਓ, ਅਸੀਂ ਆਪਣੇ ਇਤਿਹਾਸ ਨੂੰ ਕਿਵੇਂ ਭੁੱਲਦੇ ਜਾ ਰਹੇ ਹਾਂ, ਆਪਾਂ ਵੇਖ ਰਹੇ ਹਾਂ, ਆਪਾਂ ਜਾਣਦੇ ਹਾਂ, ਕਿੰਨਾ ਕੁ ਇਤਿਹਾਸ ਸਾਨੂੰ ਪਤਾ ਹੈ। ਤੇ ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ ਨੇ ਨਾ, ਉਹ ਖਤਮ ਹੋ ਜਾਂਦੀਆਂ ਨੇ। ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅਜਿਹੇ ਸਤਿਗੁਰ ਨੇ, ਉਹਨਾਂ ਦੀ ਸ਼ੋਭਾ ਲਿਖੀ ਨਹੀਂ ਜਾ ਸਕਦੀ। ਤਾਂਹੀਓਂ ਤਾਂ ਆਖਿਆ ਨਾ, ਕਲਗੀਆਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਸਾਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਉਹ ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਕੌਮਾਂ ਜਿਉਂਦੀਆਂ ਕਦੇ ਨਹੀਂ ਇਸ ਗੱਲੋਂ ਕਿ ਅਸੀਂ ਮਾਪਿਆਂ ਦੇ ਵੱਡੇ ਹਾਂ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਇਹ ਪੁੱਛਣਾ ਏ, ਓਏ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਆਉਣ ਵਾਲੀਆਂ ਕੌਮਾਂ ਨੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ, ਬੱਚਿਆਂ ਨੇ ਪੁੱਛਣਾ ਇਹ ਕਿ ਕਿਹੜੀ ਕੌਮ ਦੇ ਵਿੱਚ ਕਿੰਨੀਆਂ ਸ਼ਹਾਦਤਾਂ ਹੋਈਆਂ ਨੇ, ਕਿੰਨੇ ਯੋਧੇ ਸੂਰਮੇ ਪੈਦਾ ਹੋਏ ਨੇ। ਤੇ ਗੁਰੂ ਪਿਆਰਿਓ, ਜੇ ਅਸੀਂ ਆਪਣਾ ਇਤਿਹਾਸ ਹੀ ਭੁੱਲਦੇ ਗਏ, ਬੱਚਿਆਂ ਨੂੰ ਕੀ ਦੱਸਾਂਗੇ? ਇਸ ਕਰਕੇ ਇਤਿਹਾਸ ਜਾਣਨਾ ਜ਼ਰੂਰੀ ਹੈ।